ਹਾਂਜੀ ਦੋਸਤੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਹੀ ਵਧੀਆ ਹੋਵੋਗੇ। ਤਾਂ ਗੱਲ ਕਰੀਏ ਆਪਾਂ ਕੱਲ੍ਹ ਦੀ ਗੱਲ ਕਰਦਾ, ਕੱਲ੍ਹ ਮੈਂ Jalandhar ਤੋਂ ਨਵੇਂ ਸ਼ਹਿਰ ਆਉਣਾ ਸੀਗਾ, ਤਾਂ ਰਾਹ ਵਿੱਚ ਬਹੁਤ ਹੀ ਜ਼ਿਆਦਾ ਟ੍ਰੈਫਿਕ ਜਾਮ ਸੀਗਾ। ਅਤੇ ਇਹ ਹੁਣ ਪਤਾ ਨਹੀਂ ਕਾਹਤੇ ਸੀਗਾ ਟ੍ਰੈਫਿਕ ਜਾਮ। ਤਾਂ ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਇੱਕੋ ਹੀ ਮੋਟਿਵ ਆ ਕਿ ਕੱਲ੍ਹ ਜਦੋਂ ਆਪਾਂ ਜਾ ਰਹੇ ਸੀਗੇ ਤਾਂ ਬੱਸ ਦੇ ਵਿੱਚ ਪਹਿਲੀ ਗੱਲ ਤਾਂ ਰਸ਼ ਬਹੁਤ ਹੀ ਜ਼ਿਆਦਾ ਸੀ। ਪ੍ਰਾਈਵੇਟ ਬੱਸ ਸੀਗੀ, ਫਿਰ ਵੀ ਬਹੁਤ ਹੀ ਜ਼ਿਆਦਾ ਰਸ਼ ਸੀਗਾ, ਸਾਹ ਲੈਣਾ ਵੀ ਬਹੁਤ ਔਖਾ ਸੀਗਾ। ਤਾਂ ਦੂਜੀ ਮੇਨ ਗੱਲ ਤੁਹਾਨੂੰ ਦੱਸ ਦਈਏ ਕਿ ਜਾਂਦੇ ਜਾਂਦੇ ਇੱਕ ਐਂਬੂਲੈਂਸ ਆ ਰਹੀ ਸੀਗੀ, ਉਸਦੀ ਖੈਰ ਵੀਡੀਓ ਮੈਂ ਰਿਕਾਰਡ ਨਹੀਂ ਕਰ ਪਾਇਆ। ਤਾਂ ਮਤਲਬ ਐਂਬੂਲੈਂਸ ਨੂੰ ਨਿਕਲਣ ਵਿੱਚ ਇੰਨੀ ਕੁ ਔਖ ਹੋ ਰਹੀ ਸੀਗੀ, ਜੋ ਕਿ ਬਹੁਤ ਹੀ ਗਲਤ ਹੈ। ਤਾਂ ਐਂਬੂਲੈਂਸ ਵਿੱਚ ਇੱਕ ਪੇਸ਼ੈਂਟ ਵੀ ਸੀਗਾ, ਜੋ ਕਿ ਬਜ਼ੁਰਗ ਸੀਗੇ ਬਹੁਤ। ਉਹਨਾਂ ਦਾ ਵੀ ਹੁਣ ਕੁਛ ਪਤਾ ਨਹੀਂ ਆ ਕਿੱਦਾਂ ਠੀਕ ਹੈ ਕਿ ਨਹੀਂ। ਤਾਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਦੇਸ਼ ਦਾ ਕੁਝ ਸੁਧਾਰ ਹੋਣਾ ਚਾਹੀਦਾ ਆ। ਆਪਣੇ Punjabi ਬਾਹਰ ਕਿਉਂ ਭੱਜ ਰਹੇ ਨੇ? ਇਸੀ ਗੱਲਾਂ ਕਰਕੇ ਭੱਜਦੇ ਆ। ਇੱਥੇ ਆਪਣੇ ਕੋਲ ਫੈਸਿਲਿਟੀਜ਼ ਨਹੀਂ ਆ ਆਪਣੇ Punjab 'ਚ, ਆਪਣੇ ਇੰਡੀਆ 'ਚ। ਤਾਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਦੇਸ਼ ਦਾ ਸੁਧਾਰ ਹੋਣਾ ਚਾਹੀਦਾ ਹੈ ਜੀ। ਧੰਨਵਾਦ।